ਇੱਕ ਦਿਨ ਦੇ ਵਿੱਚ ਕੇਵਲ ਇੱਕ ਟ੍ਰੇਡ ਹੀ ਕਿਉਂ ਕਰਨੀ ਚਾਹੀਦੀ ਆ ਤੇ ਇੱਕ ਦਿਨ ਦੇ ਵਿੱਚ ਇੱਕ ਟ੍ਰੇਡ ਕਰਨ ਦੇ ਨਾਲ ਕੀ ਫਾਇਦੇ ਹੁੰਦੇ ਆ ਆਪਾਂ ਨੂੰ, ਤੇ ਜੇ ਇੱਕ ਤੋਂ ਵੱਧ ਕਰਦੇ ਆਪਾਂ ਕੀ ਆਪਾਂ ਨੂੰ ਨੁਕਸਾਨ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਰਹਿਣਗੀਆਂ ਇਸ ਵੀਡੀਓ ਦੇ ਵਿੱਚ। ਇਸ ਕਰਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ ਤੇ ਵੀਡੀਓ ਰਹੂਗੀ ਛੋਟੀ ਜੀ। ਸੋ ਦੇਖੋ, ਦੋ ਰੀਜ਼ਨ ਆ, ਦੋਨਾਂ ਰੀਜ਼ਨਾਂ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾ ਰੀਜ਼ਨ ਹੈ ਦੇਖੋ ਆਪਣਾ ਮਾਈਂਡ, ਦੋ ਕੰਨਾਂ ਦੇ ਵਿਚਕਾਰ ਆ ਜਿਹੜੀ ਚੀਜ਼ ਆ ਆਪਣਾ ਮਾਈਂਡ। ਸਭ ਤੋਂ ਪਹਿਲਾ ਰੀਜ਼ਨ ਇਹ ਆ, ਦੇਖੋ ਜਦੋਂ ਮੰਨ ਲਓ ਆਪਾਂ ਇੱਕ ਟ੍ਰੇਡ ਕਰਨੀ ਆ, ਸੋ ਉਹਦੇ ਵਿੱਚ ਦੇਖੋ ਦੋ ਸਿਚੁਏਸ਼ਨਾਂ ਹੈ। ਇੱਕ ਤਾਂ ਦੇਖੋ ਜਿਵੇਂ ਹੁਣ ਸ਼ਾਮ ਦਾ ਟਾਈਮ ਆ, ਸੋ ਬਹੁਤ ਸਾਰੇ ਵੀਰ ਭੈਣ ਹੁਣ ਐਨਾਲਿਸਿਸ ਕਰਨਗੇ ਮਾਰਕੀਟ ਦਾ, ਕਿ ਸਭ ਤੋਂ ਪਹਿਲਾਂ ਦੇਖੋ ਆਇਡੈਂਟੀਫਾਈ ਕਰਨਗੇ ਕਿ ਟ੍ਰੈਂਡ ਆਇਆ, ਅਪ ਟ੍ਰੈਂਡ ਆ ਜਾਂ ਫਿਰ ਡਾਊਨ ਟ੍ਰੈਂਡ ਆ। ਉਸ ਤੋਂ ਬਾਅਦ ਉਹ ਪਲਾਨ ਕਰਨਗੇ ਕੱਲ੍ਹ ਵਾਸਤੇ ਕਿ ਆਹ ਦੇਖੋ ਆਪਣਾ ਰੈਜ਼ਿਸਟੈਂਸ ਆ, ਜੇ ਇਹਦੇ ਕੋਲ ਆ ਕੇ ਆਹ ਪੈਟਰਨ ਬਣੂਗਾ ਤੇ ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰਾਂਗੇ। ਆਹ ਆਪਣਾ ਸਪੋਰਟ ਆ, ਜੇ ਇਹਦੇ ਕੋਲ ਆ ਕੇ ਆਹ ਪੈਟਰਨ ਬਣੂਗਾ ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰਾਂਗੇ। ਸੋ ਇਹ ਜਿਹੜੀ ਚੀਜ਼ ਹੈ, ਜਿਹੜੀ ਪਲਾਨ ਉਹਨਾਂ ਕੀਤੀ ਹੈ, ਇੱਕ ਟ੍ਰੇਡ ਪਲਾਨ ਕੀਤੀ ਹੈ, ਠੀਕ ਹੈ। ਇਹ ਜਾਂ ਤਾਂ ਦੇਖੋ ਹੋ ਸਕਦਾ ਆ ਸ਼ਾਮਾਂ ਨੂੰ ਕਰ ਲਈ ਮਾਰਕੀਟ ਖੁੱਲ੍ਹਣ ਤੋਂ ਇੱਕ ਦਿਨ ਪਹਿਲਾਂ, ਤੇ ਜਾਂ ਦੇਖੋ ਮਾਰਕੀਟ ਵਾਲੇ ਦਿਨ ਜਦੋਂ ਮਾਰਕੀਟ ਖੁੱਲ੍ਹਣੀ ਹੈ 9:15, ਉਸ ਤੋਂ ਪਹਿਲਾਂ 7 ਵਜੇ ਸਵੇਰੇ ਸਵੇਰੇ ਜਾਂ ਫਿਰ 8 ਵਜੇ ਇਹ ਪਲਾਨ ਕਰ ਲਿਆ। ਹੁਣ ਇਹ ਜਿਹੜਾ ਪਲਾਨ ਕੀਤਾ ਇੱਕ ਟ੍ਰੇਡ ਬਾਰੇ ਉਹਨਾਂ ਕੀਤਾ, ਤੇ ਇਹ ਜਿਹੜਾ ਇੱਕ ਟ੍ਰੇਡ ਬਾਰੇ ਉਹਨਾਂ ਪਲਾਨ ਕੀਤਾ ਆ, ਸੋ ਇਹਦੇ ਵਿੱਚ ਉਹਨਾਂ ਨੇ ਕੀ ਕੀਤਾ, ਸੋਚ ਕੇ ਸਮਝ ਕੇ ਪਲਾਨ ਕੀਤਾ, ਤੇ ਇਹਦੇ ਵਿੱਚ ਘੰਟਿਆਂ ਦੀ ਮਿਹਨਤ ਆ, ਉਹਨਾਂ ਦੇ ਘੰਟਿਆਂ ਦਾ ਐਨਾਲਿਸਿਸ ਆ। ਹੁਣ ਜਦੋਂ ਮਾਰਕੀਟ ਖੁੱਲੂਗੀ 9:15 ਤੇ, ਤੇ ਜਦੋਂ ਦੇਖੋ ਉਹਨਾਂ ਦੇ ਪਲਾਨ ਦੇ ਅਕੋਰਡਿੰਗ ਉਹਨਾਂ ਦੇ ਸਪੋਰਟ ਤੇ ਜਾਂ ਰੈਜ਼ਿਸਟੈਂਸ ਦੇ ਕੋਲ ਜਾ ਕੇ ਪੈਟਰਨ ਬਣੂਗਾ, ਉਹ ਟ੍ਰੇਡ ਕਰਨਗੇ, ਤੇ ਇਸ ਟ੍ਰੇਡ ਦੇ ਵਿੱਚ ਉਹਨਾਂ ਦੀ ਪ੍ਰੋਫਿਟ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੈ ਤੇ ਲਾਸ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਬਹੁਤ ਘੱਟ ਆ, ਬਹੁਤ ਘੱਟ ਆ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਸੋਚਿਆ ਸਮਝਿਆ, ਚੰਗੀ ਤਰ੍ਹਾਂ ਐਨਾਲਿਸਿਸ ਕੀਤਾ ਤੇ ਬਹੁਤ ਸਾਰੇ ਘੰਟਿਆਂ ਦੀ ਮਿਹਨਤ ਆ। ਪਰ ਹੁਣ ਜੇ ਮੰਨ ਲਓ ਦੂਜੀ ਟ੍ਰੇਡ ਉਹ ਕਰਦੇ ਆ, ਪਹਿਲੀ ਟ੍ਰੇਡ ਉਹਨਾਂ ਦੀ ਹੋ ਗਈ ਆ, ਪ੍ਰੋਫਿਟ ਹੋ ਗਿਆ, ਹੁਣ ਦੂਜੀ ਟ੍ਰੇਡ ਜੇ ਕਰਦੇ ਆ, ਸੋ ਦੂਜੀ ਟ੍ਰੇਡ ਦੇ ਵਿੱਚ ਸੋਚਣ ਸਮਝਣ ਵਾਸਤੇ ਜਿਹੜਾ ਟਾਈਮ ਲੱਗਣ ਡਿਆ, ਸਭ ਤੋਂ ਪਹਿਲੀ ਚੀਜ਼ ਉਹ ਮਿੰਟਾਂ ਦਾ ਆ। ਕੁਝ ਮਿੰਟਾਂ ਦੇ ਵਿੱਚ ਉਹ ਸੋਚ ਸਮਝ ਕੇ ਦੂਜੀ ਟ੍ਰੇਡ ਕਰਨ ਡਏ ਆ। ਪਹਿਲੀ ਟ੍ਰੇਡ ਦੇ ਵਿੱਚ ਜਿਹੜੀ ਉਹਨਾਂ ਦੀ ਮਿਹਨਤ ਲੱਗੀ, ਐਨਾਲਿਸਿਸ ਲੱਗਾ, ਉਹ ਘੰਟਿਆਂ ਦਾ ਸੀ, ਇਸ ਕਰਕੇ ਉਹਦੇ ਵਿੱਚ ਰਿਜ਼ਲਟ ਵੀ ਵਧੀਆ ਮਿਲਣਾ ਸੀ, ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਉਹਦੇ ਵਿੱਚ ਜ਼ਿਆਦਾ ਹੋਣੇ ਹੀ ਸੀ, ਕਿਉਂਕਿ ਉਹਦੇ ਵਿੱਚ ਜਿਹੜੀ ਮਿਹਨਤ ਸੀ ਉਹ ਘੰਟਿਆਂ ਦੀ ਸੀ। ਪਰ ਦੂਜੀ ਦੇ ਵਿੱਚ ਕੀ ਸੀ, ਮਿੰਟਾਂ ਦੇ ਵਿੱਚ ਡਿਸੀਜਨ ਲਿਆ ਕਿ ਆਪਾਂ ਦੂਜੀ ਟ੍ਰੇਡ ਕਰਨੀ ਹੈ।
ਤੇ ਜਿਹੜੀ ਦੇਖੋ ਤੀਜੀ ਕੀਤੀ, ਉਹਦੇ ਵਿੱਚ ਟਾਈਮ ਹੋਰ ਘੱਟ ਗਿਆ। ਜਿਹੜੀ ਚੌਥੀ ਕੀਤੀ, ਉਹਦੇ ਵਿੱਚ ਟਾਈਮ ਹੋਰ ਘੱਟ ਗਿਆ। ਸੋ ਇਸੇ ਕਰਕੇ ਦੂਜੀ, ਤੀਜੀ, ਚੌਥੀ ਟ੍ਰੇਡ ਦੇ ਵਿੱਚ ਜਿਹੜੇ ਲਾਸ ਦੇ ਚਾਂਸ ਜ਼ਿਆਦਾ ਹੁੰਦੇ ਆ। ਪਹਿਲਾ ਰੀਜ਼ਨ ਇਹ। ਦੂਜਾ ਰੀਜ਼ਨ ਇਹ ਕਿ ਜਿਹੜੀ ਪਹਿਲੀ ਟ੍ਰੇਡ ਆ, ਉਹ ਤੁਸੀਂ ਕੀਤੀ, ਜਿਵੇਂ ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਆ ਕਿ ਜਿਹੜਾ ਤੁਹਾਡਾ ਦਿਮਾਗ ਆ, ਇਹਦੇ ਵਿੱਚ ਸਪੇਸ ਬਹੁਤ ਘੱਟ ਆ। ਇੱਕ ਸਮੇਂ 'ਤੇ ਇੱਕ ਚੀਜ਼ ਇਹਦੇ ਵਿੱਚ ਰਹਿੰਦੀ ਆ। ਹੁਣ ਟ੍ਰੇਡਿੰਗ ਦੇ ਵਿੱਚ ਦੇਖੋ, ਟ੍ਰੇਡਿੰਗ ਦਾ ਛੱਡੋ, ਪਹਿਲੋਂ ਮੈਂ ਤੁਹਾਨੂੰ ਇਹ ਐਕਸਪਲੇਨ ਕਰਦਾ। ਦੇਖੋ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਚੀਜ਼ਾਂ ਤੇ ਇੱਕ ਬੰਨੇ ਦੇਖੋ ਆਪਣੀ ਸਿਆਣਪ ਆ, ਸਮਝਦਾਰੀ ਆ। ਹੁਣ ਇਹ ਛੇ ਚੀਜ਼ਾਂ ਆ। ਹੁਣ ਛੇਆਂ ਚੀਜ਼ਾਂ ਦੇ ਵਿੱਚੋਂ ਇੱਕ ਟਾਈਮ ਤੇ ਇੱਕ ਚੀਜ਼ ਆਪਣੇ ਦਿਮਾਗ ਦੇ ਵਿੱਚ ਰਹਿੰਦੀ ਆ। ਜਾਂ ਦੇਖੋ ਕ੍ਰੋਧ ਹੋਊਗਾ, ਜਾਂ ਹੰਕਾਰ ਹੋਊਗਾ, ਜਾਂ ਕਾਮ ਹੋਊਗਾ, ਜਾਂ ਲੋਭ ਹੋਊਗਾ ਤੇ ਜਾਂ ਮੋਹ ਹੋਊਗਾ। ਤੇ ਜੇ ਇਹ ਪੰਜੇ ਚੀਜ਼ਾਂ ਨਹੀਂ ਗਈਆਂ ਤੇ ਫਿਰ ਸਮਝਦਾਰੀ ਆ। ਹੁਣ ਜਦੋਂ ਦੇਖੋ ਤੁਸੀਂ ਐਨਾਲਿਸਿਸ ਕੀਤਾ ਕਿ ਕੱਲ੍ਹ ਨੂੰ ਮੈਂ ਆਹ ਟ੍ਰੇਡ ਕਰਨੀ ਹੈ, ਇਸ ਜਗ੍ਹਾ ਤੇ ਜੇ ਆਹ ਪੈਟਰਨ ਬਣੂਗਾ ਫਿਰ ਮੈਂ ਥੱਲੇ ਵਾਸਤੇ ਕਰੂੰਗਾ, ਇਸ ਜਗ੍ਹਾ ਤੇ ਜੇ ਆਹ ਪੈਟਰਨ ਬਣੂਗਾ ਫਿਰ ਮੈਂ ਉੱਤੇ ਵਾਸਤੇ ਕਰੂੰਗਾ। ਸੋ ਇਹ ਸ਼ਾਂਤ ਦਿਮਾਗ ਦੇ ਨਾਲ ਕੀਤਾ ਤੇ ਜਦੋਂ ਸ਼ਾਂਤ ਦਿਮਾਗ ਹੁੰਦਾ, ਉਦੋਂ ਕੀ ਹੁੰਦਾ? ਦਿਮਾਗ ਦੇ ਵਿੱਚ ਸਮਝਦਾਰੀ ਹੁੰਦੀ ਹੈ, ਠੀਕ ਹੈ। ਸੋ ਇਸ ਕਰਕੇ ਇਸ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਣ ਦੇ ਜਿਹੜੇ ਤੁਹਾਡੇ ਚਾਂਸ ਬਹੁਤ ਜ਼ਿਆਦਾ ਸੀ। ਪਰ ਜਿਹੜੀ ਦੇਖੋ ਦੂਜੀ ਟ੍ਰੇਡ ਤੁਸੀਂ ਪਲਾਨ ਕੀਤੀ ਆ, ਉਹ ਤੁਸੀਂ ਇੱਕ ਤਾਂ ਉਹਦੇ ਵਿੱਚ ਇਹ ਰੀਜ਼ਨ ਹੋ ਗਿਆ ਕਿ ਮਿੰਟਾਂ ਦੇ ਵਿੱਚ ਉਹਦੇ ਬਾਰੇ ਪਲੈਨਿੰਗ ਹੋਈ, ਘੰਟਿਆਂ ਦੀ ਮਿਹਨਤ ਨਹੀਂ ਲੱਗੀ, ਘੰਟਿਆਂ ਦਾ ਐਨਾਲਿਸਿਸ ਨਹੀਂ ਲੱਗਾ, ਪਹਿਲੀ ਗੱਲ ਇਹ। ਦੂਜੀ ਗੱਲ ਇਹ ਆ ਕਿ ਉਹ ਜਿਹੜੀ ਟ੍ਰੇਡ ਕੀਤੀ ਹੈ ਨਾ, ਉਹਦੇ ਵਿੱਚ ਜਿਹੜਾ ਪਹਿਲੀ ਟ੍ਰੇਡ ਦਾ ਰਿਜ਼ਲਟ ਆ, ਉਹਦੇ ਬੇਸ 'ਤੇ ਤੁਸੀਂ ਕੀਤੀ ਆ। ਹੁਣ ਦੋ ਸਿਚੁਏਸ਼ਨਾਂ, ਜੇ ਪਹਿਲੀ ਟ੍ਰੇਡ ਦੇ ਵਿੱਚ ਮੰਨ ਲਓ ਤੁਹਾਨੂੰ ਪ੍ਰੋਫਿਟ ਹੋਇਆ ਹੈ, ਹੁਣ ਲੋਭ ਯਾਨੀ ਕਿ ਲਾਲਚ ਤੁਹਾਡੇ ਦਿਮਾਗ ਦੇ ਵਿੱਚ ਵੜ ਗਿਆ ਕਿ ਜੇ ਪਹਿਲੀ ਟ੍ਰੇਡ ਦੇ ਵਿੱਚ ਮੈਨੂੰ 5000 ਦਾ ਪ੍ਰੋਫਿਟ ਹੋਇਆ, ਉਦਾਹਰਨ ਦੇ ਤੌਰ 'ਤੇ ਲੈ ਲਓ 5000 ਦਾ ਪ੍ਰੋਫਿਟ, 5000 ਦਾ ਪ੍ਰੋਫਿਟ ਹੋਇਆ ਪਹਿਲੀ ਟ੍ਰੇਡ ਦੇ ਵਿੱਚ, ਤੇ ਚਲੋ 5000 ਦਾ ਹੋਰ ਕਰ ਲੈਂਦੇ ਆ, 10,000 ਦਾ ਕਰ ਲੈਂਦੇ ਆ। ਸੋ ਇਸ ਕਰਕੇ ਦੂਜੀ ਕਰ ਲਈ। ਸੋ ਇੱਥੇ ਦੇਖੋ ਸਿਆਣਪ ਨਹੀਂ ਸੀ ਦਿਮਾਗ ਦੇ ਵਿੱਚ, ਇੱਥੇ ਕੀ ਸੀ? ਲੋਭ, ਲਾਲਚ। ਸੋ ਇਸ ਕਰਕੇ ਇਸ ਟ੍ਰੇਡ ਦੇ ਵਿੱਚ, ਦੂਜੀ ਟ੍ਰੇਡ ਦੇ ਵਿੱਚ ਕੀ ਚਾਂਸ ਸੀ? ਪ੍ਰੋਫਿਟ ਕੇਵਲ ਸਿਆਣਪ ਨਾਲ ਹੁੰਦੇ ਆ, ਸਮਝਦਾਰੀ ਨਾਲ ਹੁੰਦੇ ਆ, ਜਦੋਂ ਸਮਝਦਾਰੀ ਦਿਮਾਗ 'ਚ ਹੁੰਦੀ ਆ। ਜਦੋਂ ਦੇਖੋ ਲੋਭ ਆ ਦਿਮਾਗ ਦੇ ਵਿੱਚ, ਲਾਲਚ ਆ, ਫਿਰ ਕੀ ਹੋਊਗਾ? ਲਾਸ ਹੋਣ ਦੇ ਚਾਂਸ। ਤੇ ਇਹਦੇ ਵਿੱਚ ਜ਼ਿਆਦਾਤਰ ਹੁੰਦਾ ਵੀ ਲਾਸ ਹੀ ਆ ਦੂਜੀ ਟ੍ਰੇਡ ਦੇ ਵਿੱਚ। ਤੁਸੀਂ ਆਪਣਾ ਐਕਸਪੀਰੀਅੰਸ ਆਪ ਵੀ ਸ਼ੇਅਰ ਕਰ ਸਕਦੇ ਹੋ ਜੀ ਕਮੈਂਟ ਸੈਕਸ਼ਨ ਦੇ ਵਿੱਚ। ਤੇ ਫਿਰ ਜੇ ਦੇਖੋ ਤੁਸੀਂ ਮੰਨ ਲਓ ਇੱਕ ਹੋਰ ਸਿਚੁਏਸ਼ਨ ਹੈ, ਇੱਕ ਹੋਰ ਸਿਚੁਏਸ਼ਨ ਹੈ ਕਿ ਤੁਸੀਂ ਪਹਿਲੀ ਟ੍ਰੇਡ ਕੀਤੀ ਆ। ਹੁਣ ਪਹਿਲੀ ਟ੍ਰੇਡ ਦਾ ਨਤੀਜਾ ਇਹ ਆਇਆ ਕਿ ਪਹਿਲੀ 'ਚ ਲਾਸ ਹੋਇਆ, ਨੁਕਸਾਨ ਹੋਇਆ। ਐਗਜ਼ਾਮਪਲ ਦੇ ਤੌਰ ਤੁਸੀਂ ਲਾ ਲਓ ਕਿ ਤੁਹਾਨੂੰ 2500 ਦਾ ਨੁਕਸਾਨ ਹੋ ਗਿਆ ਪਹਿਲੀ ਟ੍ਰੇਡ 'ਚ। ਹੁਣ ਜਿਹੜੀ ਦੂਜੀ ਟ੍ਰੇਡ ਤੁਸੀਂ ਕਰਨ ਡਏ ਜੋ, ਇਸ ਕਰਕੇ ਕਰਨ ਡਏ ਜੋ ਕਿ ਪਹਿਲੀ ਦੇ ਵਿੱਚ ਨੁਕਸਾਨ ਹੋਇਆ ਤੇ ਮੈਂ ਪ੍ਰੋਫਿਟ ਕਰਾਂ। ਹੁਣ ਇੱਥੇ ਕੀ ਆ? ਜਾਂ ਤਾਂ ਦੇਖੋ ਤੁਹਾਡੇ ਦਿਮਾਗ ਦੇ ਵਿੱਚ ਹੰਕਾਰ ਆ ਤੇ ਜਾਂ ਕ੍ਰੋਧ ਆ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਦਾ ਵਾਸਾ ਆ। ਸੋ ਉਸ ਵਾਸੇ ਦਾ ਕਰਕੇ ਤੁਸੀਂ ਇਹ ਡਿਸੀਜਨ ਲੈਣ ਡਏ ਜੋ ਕਿ ਯਾਰ ਮੇਰਾ ਲਾਸ ਕਿਵੇਂ ਹੋ ਸਕਦਾ, ਮੈਂ ਤਾਂ ਪ੍ਰੋਫਿਟ ਕਰਕੇ ਨਿਕਲੂੰਗਾ, ਮੈਂ ਦੂਜੀ ਟ੍ਰੇਡ ਕਰਦਾ।
ਸੋ ਇਸ ਟਾਈਮ ਤੇ ਵੀ ਤੁਸੀਂ ਦੇਖੋ, ਸਮਝਦਾਰੀ ਤਾਂ ਦਿਮਾਗ ਦੇ ਵਿੱਚ ਹੈਗੀ ਨਹੀਂ ਗੀ, ਸਿਆਣਪ ਹੈਗੀ ਨਹੀਂ ਗੀ। ਕੀ ਹੋਊਗਾ ਇਸ ਟ੍ਰੇਡ ਦੇ ਵਿੱਚ? ਲਾਸ ਹੋਣ ਦੇ ਚਾਂਸ ਆ, ਕਿਉਂਕਿ ਇੱਥੇ ਜਾਂ ਤਾਂ ਤੁਸੀਂ ਹੰਕਾਰ ਦੇ ਵਿੱਚ ਜਾਂ ਕ੍ਰੋਧ ਦੇ ਵਿੱਚ ਟ੍ਰੇਡ ਕਰਨ ਡੇ ਜੋ। ਸੋ ਇਸ ਕਰਕੇ ਇਸ ਟ੍ਰੇਡ ਦੇ ਵਿੱਚ ਵੀ ਲਾਸ ਦੇ ਚਾਂਸ ਆ। ਸੋ ਦੋਨਾਂ ਸਿਚੁਏਸ਼ਨਾਂ ਦੇ ਵਿੱਚ ਜੇ ਪਹਿਲੀ ਟ੍ਰੇਡ 'ਚ ਪ੍ਰੋਫਿਟ ਹੋਇਆ, ਦੂਜੀ ਟ੍ਰੇਡ ਕਰਨ ਡੇ ਜੋ ਲਾਲਚ ਦੇ ਕਰਕੇ, ਤੇ ਜੇ ਪਹਿਲੀ ਟ੍ਰੇਡ 'ਚ ਲਾਸ ਹੋਇਆ, ਦੂਜੀ ਟ੍ਰੇਡ ਕਰਨ ਡੇ ਜੋ ਹੰਕਾਰ ਦਾ ਕਰਕੇ ਤੇ ਜਾਂ ਫਿਰ ਕ੍ਰੋਧ ਦਾ ਕਰਕੇ। ਸੋ ਦੂਜੀ ਟ੍ਰੇਡ ਦੇ ਵਿੱਚ ਜਿਹੜੇ ਨੁਕਸਾਨ ਹੋਣ ਦੇ ਚਾਂਸ ਹੀ ਜ਼ਿਆਦਾ ਰਹਿਣਗੇ। ਤੇ ਜਿਹੜੀ ਇੱਕ ਹੋਰ ਚੀਜ਼ ਆ ਇਹਦੇ ਨਾਲ ਐਡ ਔਨ ਹੋ ਜਾਂਦੀ, ਉਹ ਹੈ ਕਿ ਮਿੰਟ ਟਾਈਮ ਜਿਹੜਾ ਦੂਜੀ ਟ੍ਰੇਡ ਵਾਸਤੇ ਐਨਾਲਿਸਿਸ ਕਰਨ ਦਾ, ਉਹ ਮਿੰਟਾਂ ਦਾ ਰਹਿੰਦਾ ਹੈ, ਪਹਿਲੀ ਟ੍ਰੇਡ ਵਾਸਤੇ ਘੰਟਿਆਂ ਦਾ ਹੀ। ਸੋ ਇਹ ਇੱਕ ਰੀਜ਼ਨ ਆ ਮੈਂਟੈਲਿਟੀ ਦਾ, ਆਪਣੇ ਮਾਈਂਡ ਦਾ। ਜਦੋਂ ਆਪਾਂ ਇੱਕ ਤੋਂ ਬਾਅਦ ਟ੍ਰੇਡ ਕਰਦੇ ਹਾਂ, ਦੂਜੀ ਤੀਜੀ ਦੇ ਵਿੱਚ ਹਮੇਸ਼ਾ ਲਾਸ ਹੋਣ ਦੇ ਚਾਂਸ ਹੁੰਦੇ ਆ, ਕਿਉਂਕਿ ਉਹ ਆਪਣੀ ਇਮੋਸ਼ਨ ਦੇ ਨਾਲ ਟ੍ਰੇਡ ਹੋਣ ਡਈ ਆ, ਜਾਂ ਲਾਲਚ ਨਾਲ ਹੋਣ ਡਈ ਆ, ਜਾਂ ਹੰਕਾਰ ਨਾਲ ਹੋਣ ਡਈ ਆ, ਜਾਂ ਆਪਣੀ ਕ੍ਰੋਧ ਨਾਲ ਹੋਣ ਡਈ, ਗੁੱਸੇ ਨਾਲ ਹੋਣ ਡਈ ਆ। ਪਹਿਲੀ ਟ੍ਰੇਡ ਦੇ ਨਤੀਜੇ ਦੇ ਬੇਸ 'ਤੇ ਉਹ ਟ੍ਰੇਡ ਹੋਣ ਡਈ ਆ, ਠੀਕ ਹੈ। ਤੇ ਦੂਜਾ ਜਿਹੜਾ ਰੀਜ਼ਨ ਆ ਉਹ ਇਹ ਆ, ਦੇਖੋ ਦੋ ਚੀਜ਼ਾਂ ਆ, ਇੱਕ ਤਾਂ ਹੁੰਦੀ ਹੈ ਸਕੈਲਪਿੰਗ ਤੇ ਇੱਕ ਹੁੰਦਾ ਇੰਟਰਾਡੇ। ਇੰਟਰਾਡੇ ਦਾ ਮਤਲਬ ਹੁੰਦਾ ਕਿ ਆਪਾਂ ਜਦੋਂ ਦੇਖੋ nifty 9:15 ਤੇ ਓਪਨ ਹੁੰਦੀ ਆ ਤੇ 3:15 ਤੱਕ ਟ੍ਰੇਡਿੰਗ ਦਾ ਸਮਾਂ ਆ, 6 ਘੰਟੇ। ਵੈਸੇ ਬੰਦ ਹੁੰਦੀ 3:30 ਵਜੇ, ਪਰ ਇਹ ਜਿਹੜੇ 6 ਘੰਟੇ ਆ ਇਹ ਟ੍ਰੇਡਿੰਗ ਦਾ ਸਮਾਂ ਹੈ। ਇਹਦੇ ਵਿੱਚ ਆਪਾਂ ਆਪਣੇ ਆਰਡਰ ਐਗਜ਼ੀਕਿਊਟ ਕਰ ਸਕਦੇ ਹਾਂ ਤੇ ਐਗਜ਼ਿਟ ਕਰ ਸਕਦੇ ਹਾਂ, ਠੀਕ ਹੈ। ਹੁਣ ਇਹ ਜਿਹੜੇ 6 ਘੰਟੇ ਇਹਨਾਂ ਦੇ ਵਿੱਚ ਪੈਟਰਨ ਬਣ ਕੇ ਜਿਹੜਾ ਵੱਡਾ ਮੂਵ ਆਉਂਦਾ ਹੈ nifty ਦੇ ਵਿੱਚ ਹਰ ਦਿਨ, ਉਹ ਜ਼ਿਆਦਾਤਰ ਇੱਕ ਹੀ ਹੁੰਦਾ ਆ। ਬਹੁਤ ਘੱਟ ਦਿਨ ਇੱਦਾਂ ਦੇ ਆ ਜਦੋਂ ਦੇਖੋ ਆਪਾਂ ਨੂੰ ਇੱਕ ਦਿਨ ਦੇ ਵਿੱਚ ਦੋ ਵੱਡੇ ਮੂਵ ਦੇਖਣ ਨੂੰ ਮਿਲ ਜਾਣ। ਤੇ ਜਿਹੜਾ ਦੇਖੋ ਵੱਡਾ ਮੂਵ ਆਪਾਂ ਜੇ ਫੜਦੇ ਹਾਂ, ਫਿਰ ਹੀ ਇਹ ਦੇਖੋ ਆਪਣੀ ਇੰਟਰਾਡੇ ਟ੍ਰੇਡ ਆ। ਜੇ ਦੇਖੋ ਆਪਾਂ ਛੋਟੇ ਛੋਟੇ ਪ੍ਰੋਫਿਟ ਲੈਣ ਡਏ ਆ ਤੇ ਛੋਟੇ ਛੋਟੇ ਸਟਾਪ ਲੋਸ ਲੈਣ ਡਏ, ਉਹ ਆਪਣੀ ਸਕੈਲਪਿੰਗ ਆ। ਤੇ ਸਕੈਲਪਿੰਗ ਦੇ ਵਿੱਚ ਕੀ ਹੁੰਦਾ, ਆਪਣੀਆਂ ਟ੍ਰੇਡਾਂ ਇੱਕ ਤੋਂ ਵੱਧ ਹੁੰਦੀਆਂ, ਇੱਕ ਹੋ ਗਈ, ਦੋ ਹੋ ਗਈ, ਤਿੰਨ ਹੋ ਗਈ, ਚਾਰ ਹੋ ਗਈ, ਪੰਜ ਹੋ ਗਈਆਂ। ਤੇ ਸਕੈਲਪਿੰਗ ਦਾ ਇਤਿਹਾਸ ਤੁਸੀਂ ਦੇਖ ਲਓ, ਸਕੈਲਪਿੰਗ ਦੇ ਵਿੱਚ ਕਿਸੇ ਨੇ ਵੀ ਕਾਮਯਾਬੀ ਹਾਸਲ ਨਹੀਂ ਕੀਤੀ। ਸਕੈਲਪਿੰਗ ਦੇ ਵਿੱਚ ਤੁਹਾਨੂੰ ਇਹੋ ਜਿਹੇ ਵੱਡੇ ਨਾਮ ਦੇਖਣ ਨੂੰ ਨਹੀਂ ਮਿਲਣਗੇ ਜਿਹੜੇ ਕਿ ਦੇਖੋ ਇੰਟਰਾਡੇ ਦੇ ਵਿੱਚ ਤੁਹਾਨੂੰ ਕਾਮਯਾਬੀ ਦੇ ਵਿੱਚ ਵੱਡੇ ਨਾਮ ਦੇਖਣ ਨੂੰ ਮਿਲਦੇ ਆ। ਸੋ ਇਸੇ ਕਰਕੇ ਸਕੈਲਪਿੰਗ ਬਾਰੇ ਆਪਾਂ ਕਦੇ ਗੱਲ ਨਹੀਂ ਕਰਦੇ, ਕਿਉਂਕਿ ਸਕੈਲਪਿੰਗ ਆਪਾਂ ਕਰਦੇ ਵੀ ਨਹੀਂ ਗੇ। ਇੰਟਰਾਡੇ ਦਾ ਮਤਲਬ ਹੁੰਦਾ ਕਿ ਇੱਕ ਦਿਨ ਦੇ ਵਿੱਚ ਜਿਹੜਾ ਦੇਖੋ ਆਪਾਂ ਨੂੰ ਵੱਡਾ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ nifty ਦੇ ਵਿੱਚ, ਉਹਨੂੰ ਫੜਨਾ। ਤੇ ਉਹ ਮੂਵ ਦੇਖੋ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦਾ ਜ਼ਿਆਦਾਤਰ, ਕਦੇ-ਕਦੇ ਦੋ ਹੁੰਦਾ ਹੈ, ਜ਼ਿਆਦਾਤਰ ਇੱਕ ਹੀ ਹੁੰਦਾ। ਹੁਣ ਇੱਥੇ ਦੇਖੋ ਦਿਨ ਬੁੱਧਵਾਰ ਨੂੰ ਆਹ ਟ੍ਰੇਡ ਬਣੀ ਸੀ W pattern. ਸੋ W pattern ਜਦੋਂ ਬਣਿਆ, ਇਹਦਾ ਹਾਈ ਬ੍ਰੇਕ ਹੋਇਆ, ਆਪਾਂ ਐਂਟਰੀ ਕੀਤੀ ਸੀ। ਸੋ ਇਸ ਟ੍ਰੇਡ ਦੇ ਵਿੱਚ ਤੁਸੀਂ ਦੇਖੋ ਕਿਵੇਂ ਹਰੇ ਹਰੇ ਕੈਂਡਲ ਬਣ ਕੇ ਜਲਦੀ ਮਾਰਕੀਟ ਉੱਤੇ ਗਈ ਤੇ ਇਹਦੇ ਵਿੱਚ ਆਪਣਾ ਜਲਦੀ ਟਾਰਗੇਟ ਪੂਰਾ ਹੋ ਗਿਆ ਸੀ, ਕਿਉਂਕਿ ਇਹ ਸੀ ਦਿਨ ਦਾ ਪਹਿਲਾ ਵੱਡਾ ਮੂਵ, ਪਹਿਲਾ ਵੱਡਾ ਮੂਵ। ਇਸ ਤੋਂ ਬਾਅਦ ਜੇ ਤੁਸੀਂ ਦੇਖੋਗੇ nifty ਸਾਰਾ ਦਿਨ ਗਈ ਤਾਂ ਉੱਤੇ ਆ, ਪਰ ਜੇ ਤੁਸੀਂ ਧਿਆਨ ਨਾਲ ਦੇਖੋਗੇ, ਜੇ ਦੋ ਹਰੇ ਕੈਂਡਲ ਬਣ ਡੇ ਆ, ਫਿਰ ਲਾਲ ਕੈਂਡਲ ਬਣ ਡਿਆ, ਫਿਰ ਲਾਲ ਕੈਂਡਲ ਬਣ ਡਿਆ, ਫਿਰ ਜੇ ਹਰਾ ਕੈਂਡਲ ਬਣਿਆ, ਫਿਰ ਲਾਲ ਕੈਂਡਲ ਬਣਿਆ, ਫਿਰ ਹਰਾ ਕੈਂਡਲ ਬਣਿਆ। ਸੋ ਇਸ ਤਰ੍ਹਾਂ ਹੌਲੀ ਹੌਲੀ ਉੱਤੇ ਗਈ ਆ। ਜਿਹੜਾ ਵੱਡਾ ਮੂਵ ਆਇਆ, ਇੱਕ ਹੀ ਆਇਆ, ਠੀਕ ਹੈ। ਹੁਣ ਇਹਦੇ ਪਿੱਛੇ ਦਾ ਰੀਜ਼ਨ ਕੀ ਹੈ? ਇਹਦੇ ਪਿੱਛੇ ਦਾ ਰੀਜ਼ਨ ਇਹ ਕਿ ਜਿਹੜੇ ਦੇਖੋ ਵੱਡੇ ਵੱਡੇ ਜਿਹੜੇ ਇੰਸਟੀਚਿਊਟ ਆ, ਜਿਹੜੀਆਂ ਵੱਡੀਆਂ ਵੱਡੀਆਂ ਫਰਮਾਂ ਆ, ਜਦੋਂ ਦੇਖੋ ਮਾਰਕੀਟ ਦੇ ਵਿੱਚ ਉਹਨਾਂ ਦਾ ਪੈਸਾ ਲੱਗਦਾ, ਉਦੋਂ ਮਾਰਕੀਟ ਦੇ ਵਿੱਚ ਵੱਡਾ ਮੂਵ ਆਉਂਦਾ ਆ, ਉਦੋਂ ਵੱਡਾ ਮੂਵ ਆਉਂਦਾ ਹੈ ਤੇ ਉਹ ਪੈਟਰਨ ਦੇਖ ਕੇ ਪੈਸਾ ਲਾਉਂਦੇ ਆ। ਤੇ ਦਿਨ ਦੇ ਵਿੱਚ ਜਿਹੜਾ ਦੇਖੋ ਪਹਿਲਾ ਟ੍ਰੇਡ ਬਣੂਗਾ ਪੈਟਰਨ ਦੇ ਨਾਲ, ਉਹਦੇ ਵਿੱਚ ਉਹਨਾਂ ਦਾ ਪੈਸਾ ਲੱਗਦਾ ਤੇ ਉਹ ਟ੍ਰੇਡ ਕਰਕੇ ਉਸ ਤੋਂ ਬਾਅਦ ਉਹ ਨਿਕਲ ਜਾਂਦੇ ਮਾਰਕੀਟ ਦੇ ਵਿੱਚੋਂ, ਦੁਬਾਰਾ ਟ੍ਰੇਡ ਨਹੀਂ ਕਰਦੇ ਉਹ। ਇਸ ਕਰਕੇ ਆਪਾਂ ਜੇ ਨੋਟਿਸ ਕਰਾਂਗੇ, nifty ਦੇ ਵਿੱਚ ਜ਼ਿਆਦਾਤਰ ਆਪਾਂ ਨੂੰ ਇੱਕ ਦਿਨ ਦੇ ਵਿੱਚ ਇੱਕ ਹੀ ਵੱਡਾ ਮੂਵ ਦੇਖਣ ਨੂੰ ਮਿਲਦਾ। ਸੋ ਇਹ ਦੋ ਰੀਜ਼ਨ ਆ, ਇਸੇ ਕਰਕੇ ਆਪਾਂ ਨੂੰ ਇੱਕ ਦਿਨ ਦੇ ਵਿੱਚ ਇੱਕ ਟ੍ਰੇਡ ਹੀ ਕਰਨੀ ਚਾਹੀਦੀ। ਜੇ ਆਪਾਂ ਨੂੰ nifty ਦੇ ਵਿੱਚ ਕਾਮਯਾਬੀ ਚਾਹੀਦੀ ਆ, ਆਪਾਂ ਨੂੰ ਆਪਸ਼ਨ ਟ੍ਰੇਡਿੰਗ ਦੇ ਵਿੱਚ, ਫਿਰ ਆਪਾਂ ਨੂੰ ਇੱਕ ਦਿਨ ਦੇ ਵਿੱਚ ਇੱਕ ਟ੍ਰੇਡ ਹੀ ਕਰਨੀ ਚਾਹੀਦੀ ਆ। ਸੋ ਉਮੀਦ ਹੈ ਕਿ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਸਮਝ ਆ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ, ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਜੋ।